ਸਾਹ ਮੈਂ ਮੇਰੀ ਸੋਚ ਇਹ ਤੁਹਾਨੂੰ ਸੱਚ ਤੋਂ ਸੱਚ ਦੱਸ ਕੇ ਉਜਾਗਰ ਕਰਨਾ ਚਾਹਣਾ ਹੈ ਪ੍ਰਧਾਨ ਸਾਹਿਬ ਜੀ ਤੇ ਸਮੂਹ ਸਾਥ ਸੰਗਤ ਜੀ ਬੇਨਤੀ ਹੱਥ ਜੋੜ ਕੇ ਕੋਈ ਡਰਨ ਦੀ ਲੋੜ ਨਹੀਂ ਅੱਜ ਉਹ ਲੋਕ ਪਰ ਮਾਰਦੇ ਨੇ ਜਿਨ੍ਹਾਂ ਲੋਕਾਂ ਨੇ ਸ਼੍ਰੋਮਣੀ ਗੁਰਦੁਆਰਾ ਪੰਨ ਕਮੇਟੀ ਦੇ ਕਬਜ਼ਾ ਕੀਤਾ ਹੈ ਦਰਬਾਰ ਸਾਹਿਬ ਤੇ ਕਬਜ਼ਾ ਕੀਤਾ ਹੈ ਇੱਕ ਸਰਬੱਤ ਖਾਸ ਦਾ ਸਦਿਆ ਹੈ ਉੱਚ ਆਪਣੇ ਆਪ ਨੂੰ ਜਹੇਦਾਰ ਘੋਸ਼ਿਤ ਕੀਤਾ ਉਹ ਸੰਤ ਬਾਬਾ ਜਰਨੈਲ ਸਿੰਘ ਖਾਸਾ ਭਿੰਡਾ ਵਾਲੀ ਸੀਧੀ ਨੂੰ ਰੋਲਿਆ ਸਕੇ ਭਰਾ ਨੇ ਸਕੇ ਭਤੀਜੇ ਨੇ ਦਰਬਾਰ ਸਾਹਿਬ ਖਲੋ ਕੇ ਸਾਰੀ ਸੰਗ ਦੇ ਸਾਹਮਣੇ ਝੂਠ ਬੋਲਿਆ ਸੰਤ ਤੇ ਕਹਿੰਦਾ ਨਿਕਲ ਗਿਆ ਉਹ ਅੰਬਰ ਦੇ ਗੰਬੜਾ ਬਾਬਾ ਬੰਦਰ ਸਿੰਘ ਬਾਬਾ ਬੰਦਾ ਸਿੰਘ ਭਾਦਰ ਵਰਗਾ ਯੋਧਾ ਹੈ ਉਹ ਵੀ ਭੱਜ ਸਕਦਾ ਸੀ ਦਰਬਾਰ ਸਾਹਿਬ ਇਹਨਾਂ ਆਪ ਹੀ ਕੂੜ ਪ੍ਰਚਾਰ ਕੀਤਾ ਹੈ ਕਿੰਨੇ ਸਾਲ ਅਸੀਂ ਜੋਰ ਲਾਉਂਦੇ ਰਹੇ ਇਹਨਾਂ ਨੇ ਉਹਨਾਂ ਦਾ ਸਿੱਧੀ ਸਮਾਗਮ ਨਹੀਂ ਹੋਣ ਦਿੱਤਾ ਤੇ ਸਿੱਧੀ ਆਪਣਾ ਕਰਾਰ ਨਹੀਂ ਦੇਣ ਦਿੱਤਾ ਇਹਨਾਂ ਸਾਨੂੰ ਬਾਬਾ ਠਾਕਸੋਂ ਤੋਂ ਡਰਾ ਦੇਣਾ ਉਹਨਾਂ ਕਹਿਣਾ ਜੇ ਇਦਾਂ ਕਹੋਗੇ ਤੇ ਆ ਗੱਲ ਹੋ ਜੂ ਉਹਨਾਂ ਬਾਬਾ ਠਾਕਸੋਂ ਦੇ ਨਾਲ ਡਰਾ ਦੇਣਾ ਤੇ ਬਾਬਾ ਜੀ ਜੇ ਇਦਾਂ ਕਰਤਾ ਆਪਾਂ ਤੇ ਟਕਸਾਲ ਖਤਮ ਹੋ ਜਾਣੀ ਸੱਚ ਬੋ ਰਿਹਾ ਅਤੀਜ ਜਖਿਓ ਉਹਨਾਂ ਲੋਕਾਂ ਨੂੰ ਪਤਾ ਨਹੀਂ ਉਸ ਵੇਲੇ ਜੀ ਬੰਦੀ ਸਿੰਘ ਹੋਣੀ ਜੇ ਦੁੱਧ ਚੁੰਗਦੇ ਜਦੋਂ ਅੰਦਰ ਚੱਲ ਗਏ ਸਭ ਕੁਝ ਕਰਕੇ ਗਏ ਆ ਤੇ ਵਖਾਵਾ ਨਹੀਂ ਕੀਤਾ ਅੱਜ ਬੰਦੀ ਸਿੰਘਾਂ ਦੇ ਬਾਰੇ ਤੁਸੀਂ ਪਰਖ ਕਰੋ ਅਜੇ ਘਰੋਂ ਫੜ ਕੇ ਖੜਦੇ ਆ ਥਾਣੇ ਨਹੀਂ ਬੰਦਾ ਪਹੁੰਚਦਾ ਤੇ ਵਕੀਲ ਜਿਹੜੇ ਪੈਸੇ ਖਾਂਦੇ ਨਾ ਜਿਹਨਾਂ ਨੂੰ ਢੇਰਾਂ ਪੈਸੇ ਆਉਂਦੇ ਬਾਹਰੋਂ ਉਹ ਕੀ ਕਹਿੰਦੇ ਆ ਇਹ ਬੰਦੀ ਸਿੰਘ ਅਜੇ ਬੰਦਾ ਥਾਣੇ ਨਹੀਂ ਪਹੁੰਚਿਆ ਤੁਹਾਨੂੰ ਬੰਦੀ ਸਿੰਘ ਬਣਾ ਦਿੰਦੇ ਆ ਵਕੀਲ ਅਸਲੀ ਨਾਵਾ ਮਦੀ ਸਿੰਘ ਹੈ ਭਾਈ ਜਗਤਾਰ ਸਿੰਘ ਹਵਾਰਾ ਭਾਈ ਜਗਤਾਰ ਸਿੰਘ ਤਾਰਾ ਭਾਈ ਪਰਮਜੀਤ ਸਿੰਘ ਪਿਹੋਰਾ ਭਾਈ ਬਲਵੰਤ ਸਿੰਘ ਰਾਜੋਆਣਾ ਭਾਈ ਗੁਰਮੀਤ ਸਿੰਘ ਜੀ ਭਾਈ ਸਮਸ਼ੇਰ ਸਿੰਘ ਜੀ ਭਾਈ ਲਖਵਿੰਦਰ ਸਿੰਘ ਜੀ ਉਹ ਮੈਂ ਗੁਰਦੀਪ ਸਿੰਘ ਖੜਾ ਉਹ ਭਾਈ ਦਵਿੰਦਰਪਾਲ ਸਿੰਘ ਜੀ ਭੁੱਲਰਾ ਜਿਹੜੇ ਹਸਪਤਾਲ ਹੀ ਰਹਿੰਦੇ ਆ ਉਹਨਾਂ ਨੂੰ ਵੇਖੋ ਜੇਲ੍ਹ ਵੀ ਅੰਦਰ ਨਹੀਂ ਜਿੰਦੀ ਪੇ ਬੰਦਾਨ ਫੇਟਾ ਸਾਰੀਆਂ ਏਜੰਸੀਆਂ ਲੈਣ ਲਈਆਂ ਵੀ ਸੁੱਟੀ ਕੱਟ ਕੇ ਆਰਾਮ ਨਾਲ ਅੰਦਰ ਜਾਂਦੇ ਆ ਇਹਨਾਂ ਤੋਂ ਕੋਈ ਖਤਰਾ ਨਹੀਂ ਉਦੇ باوجود ਸਰਕਾਰਾਂ ਰਿਹਾ ਨਹੀਂ ਕਰਨੀਆਂ ਔਰ ਇੱਕ ਗੱਲ ਜ਼ਰੂਰ ਧਿਆਨ ਕਰਿਓ ਮੈਨੂੰ ਹੋਰ ਕੋਈ ਫਿਕਰ ਨਹੀਂ ਮੈਂ ਪ੍ਰਧਾਨ ਸਾਹਿਬ ਜੀ ਤੁਹਾਨੂੰ ਬੇਨਤੀ ਕਰਦਾ ਸੰਗਤ ਨੂੰ ਵੀ ਬੇਨਤੀ ਕਰਦਾ ਕਬਰਾਓ ਨਾ ਹੌਸਲੇ ਨਹੀਂ ਛੱਡੀ ਦੇ ਜਦੋਂ ਕਾਹਨੇ ਕਬੱਡੀ ਦੀ ਆ ਬੜੇ ਵਾਵਰੋਲੇ ਆਉਂਦੇ ਆ ਇਹ ਦੋ ਹੀ ਆ ਅਹੀਂ ਤੇ ਭਾਈ 1990 ਚ 11 ਬਣਾਏ ਸੀ 11 ਉੱਚ ਸਿਮਰਜੀਤ ਸਿੰਘ ਸੇ ਮਾਨਮੀ ਜਦੋਂ ਬਣਿਆ ਜੇ ਕਹਿੰਦਾ ਮੈਂ ਤੇ ਵੱਡੀ ਕਿਰਪਾਣ ਲੈ ਕੇ ਅੰਦਰ ਜਾਣਾ ਠੀਕ ਆ ਚੰਗੀ ਗੱਲ ਹੀ ਦੂਜਿਆਂ ਬੀਬੀ ਬਿਮਲਕੌਰ ਖਾਸ ਸਾਨੂੰ ਵੀ ਸੋਹਣੀ ਚੁੱਕਣ ਦਿੱਤੀ ਬਾਪੂ ਸੱਚਾ ਸਾਨੂੰ ਕਿਹਨੋਂ ਵੀ ਕਹਿੰਦਾ ਸੋਹਣੀ ਚੁੱਕਣੀ ਜਿੰਨਾ ਚਿਰ ਮੈਂ ਸੋਹਣੀ ਚੁੱਕੀ ਬਾਅਦ ਚ ਦੂਜੀ ਵਾਰ ਬਣਿਆ ਕਿਰਪਾਨ ਰੱਖ ਕੇ ਅੰਦਰ ਚਲ ਗਿਆ ਹੁਣ ਜੇ ਫੇਰ ਚਲੋ ਬਣਿਆ ਉਹ ਸਾਰਿਆਂ ਨੂੰ ਛੱਡ ਕੇ ਕਹਿੰਦਾ ਮੈਨੂੰ ਤੇ ਦੀਪ ਸਿੱਧੂ ਤੇ ਮੂਸੇਵਾਲਾ ਦੀ ਕੁਰਬਾਨੀ ਨੇ ਮੈਨੂੰ ਜਿਤਾਤਾ ਹੈ ਬਾਅਦ ਚ ਉਹਨਾਂ ਦੇ ਉਲਟ ਹੋ ਗਿਆ ਬੋਜਰਗ ਹੋ ਗਿਆ ਪਤਾ 40 ਸਾਲ ਹੋ ਗਏ ਉਹਨੂੰ ਖਾਲਸਾ ਦੇ ਨਾਰੇ ਲਾ ਕੇ ਲੋਕਾਂ ਦੇ ਪੁੱਤ ਮਰਵਾਏ ਮੈਨੂੰ ਸਿਮਰਜੀਤ ਸਿੰਘ ਮਾਂ ਜਵਾਬ ਦੇਵੇ ਤੁਹਾਡੇ ਸੂਝ ਦੇ ਦੇ YouTube ਤੇ ਦੱਸ ਮੈਨੂੰ ਕਿਹੜਾ ਇੱਕ ਕਮਰਾ ਬਣਾ ਕੇ ਕਿੱਥੇ ਖਾਲਸਾ ਦਾ ਝੰਡਾ ਚੜਾਇਆ ਹੈ ਵੀ ਹਾਂ ਇਹਨਾਂ ਲੋਕਾਂ ਨੇ ਜਿਹਨੂੰ ਭਾਈ ਜਸਬੀਰ ਸਿੰਘ ਰੋਡੇ ਕਹਿੰਦੇ ਆ ਪਾਵਰ ਬੜੀ ਆ ਹੋ ਸਕਦਾ ਮੇਰੀ ਛੁੱਟੀ ਕੈਨਸਲ ਕਰਾ ਦੇ ਅੱਜ ਬੰਦੀ ਸਿੰਘਾਂ ਨੂੰ ਰਿਹਾ ਹੋਣ ਨਹੀਂ ਦੇ ਰਹੇ ਤੇ ਕੌਣ ਨਹੀਂ ਦੇ ਰਹੇ ਸੁਣਿਓ ਸਾਹ ਸੰਜੀਤ ਮਾਫ ਕਰਨਾ ਸਟੇਜ ਤੋਂ ਜੇ ਟਾਈਮ ਥੋੜਾ ਜਿਆਦਾ ਲੱਗ ਜਾ ਬਖ ਦੇਣਾ ਅੱਜ ਸਾਨੂੰ ਖਤਰਾ ਤੇ ਕਿੰਨਾ ਤੋਂ ਖਤਰਾ ਹੈ ਨੰਬਰ 1 ਭਾਈ ਜਸਬੀਰ ਸਿੰਘ ਰੋਡੇ ਨੰਬਰ 2 ਚਮਟੇਆਂ ਵਾਲਾ ਬਾਬਾ ਬਾਬਾ ਬਲਜੀਤ ਸਿੰਘ ਜੀ ਦਾਦੂ ਵਾਲਾ ਮਨਿੰਦਰ ਸਿੰਘ ਸਿਰਸਾ ਫੋਨ ਕਰਕੇ ਕਹਿੰਦਾ ਸਿੰਘਣੀ ਨੂੰ ਵੀ ਬੀਬੀ ਜੀ ਸਿੰਘ ਨਾਲ ਮੁਲਾਕਾਤ ਕਰਨਾ ਚਾਹੁੰਦੇ ਆ ਉਨਾ ਵੀ ਕਰ ਲੋ ਮੁਲਾਕਾਤ ਘਰ ਤੇ ਹੋਇਆ ਨਹੀਂ ਉਹ ਤੇ ਜੇਲ੍ਹ ਚਾ ਕਰ ਲੋ ਜਾ ਕੇ ਚਲੋ ਚਲੋ ਮੁਲਾਕਾਤ ਨਹੀਂ ਕੀਤੀ ਛੁੱਟੀ ਆਈ ਫੋਨ ਕੀਤਾ ਕਹਿੰਦਾ ਗਰਦੀਪ ਸਿੰਘਾ ਲੈ ਕੇ ਲੈ ਲਾ ਰਿਹਾਈ ਲੈ ਕੇ ਲੈ ਲਾ ਜਦੋਂ ਮੈਨੂੰ ਪਤਾ ਲੱਗਾ ਅਸੀਂ ਵੀ ਤੇ ਆਪਣੇ ਸੋਰਸ ਰੱਖੇ ਹੁੰਦੇ ਆ ਵੀ ਸਿੰਘ ਐਵੇਂ ਥੋੜਾ ਇਦਾਂ ਇੰਨਾ ਸੰਘਰਸ਼ ਲੜ ਗਿਆ ਪਤਾ ਲੱਗਾ ਕਹਿੰਦੇ ਇਹਨੂੰ ਤੇ ਮੋਦੀ ਦਫ਼ਤਰ ਚ ਨਹੀਂ ਵੜ ਦਿੰਦਾ ਇਹ ਤਾਂ ਦੀਆਂ ਰਿਹਾਈਆਂ ਕੀ ਕਰਾਊਗਾ ਉਹ ਇਹਨਾਂ ਸਾਰਿਆਂ ਕਿਸੇ ਨੇ ਕਿਹਾ 1000% ਇੱਕ ਕੋ ਗਏ ਘਟ ਗਿੰਪੀਆਂ ਕਮਿਸ਼ਨ ਦੇ ਸਰਦਾਰ ਇਕਬਾਲ ਸਿੰਘ ਲਾਲਪੁਰਾ ਐਂ ਕਿਹਾ ਵੀ ਚਲੋ ਇਹ ਤੇ ਸਿਆਸੀ ਲੀਡਰ ਨਹੀਂਗਾ ਤੇ ਸਾਡੇ ਠਾਣੇ ਵਿਆਸ ਲੱਗਾ ਵੀ ਰਿਆ ਉਦੋਂ ਸਾਡੇ ਪਿਤਾ ਜੀ ਨਾਲ ਥੋੜਾ ਚੰਗਾ ਰਿਆ ਬੰਦੇ ਫੜੇ ਫੜਿਉ ਜਾਂਦੇ ਇਸ ਦਾ ਦੇਣਾ ਕਹਿ ਕੇ ਸਰੋਣੀ ਕਾਲੀ ਦਲ ਦਾ ਜ਼ੋਰ ਹੁੰਦਾ ਸੀ ਤੇ ਜਿੰਨੇ ਵੀ ਜਾਣਾ ਮੰਨਦੇ ਸੀ ਤੇ ਮੈਂ ਗਿਆ ਤੇ ਕਹਿੰਦਾ ਕੋਈ ਵਿਕਾਸ ਦੀ ਗੱਲ ਕਰੋ ਬੰਦੀ ਸੰਗਰਿਆ ਕਰੋ ਇਹ ਕਿਹੜੀ ਗੱਲ ਹੋਈ ਹੈ ਘਟ ਗਿਣਤੀਆਂ ਕਮਿਸ਼ਨ ਦਾ ਜਿਹੜਾ ਚੇਅਰਮੈਨ ਹੈ ਉਹ ਆ ਗੱਲ ਕਹਿਣ ਡਿਆ ਓਏ 15-15 ਸਾਲ ਚ ਤੁਸੀਂ ਜਿਹੜੇ ਟਾਡੇ ਖਾਸ ਆ ਉਹਨਾਂ ਨੂੰ ਛੱਡੀ ਜਾਂਦੇ ਹੋ 14-14 ਸਾਲ ਚ ਉਹਨਾਂ ਸਾਡੇ ਨੂੰ ਭਾੜੇ ਭਾੜੇ ਜ਼ੁਲਮ ਕੀਤੇ ਆ ਹੈ ਜਿਨ੍ਹਾਂ ਨੂੰ ਪ੍ਰੋਲ ਬੰਦੀ ਨਹੀਂ ਉਹਨਾਂ ਨੂੰ ਪ੍ਰੋਲਾਂ ਦੇਈ ਜਾਂਦੇ ਹੋ ਹੈ ਤੇ ਸਾਡੇ ਬਾਰੇ ਤੁਸੀਂ ਕਿਤੋਂ ਕਹਿੰਦਾ ਵੀ ਬੰਦੀ ਸਾਡੇ ਸਿੰਘ ਸਾਡੇ ਤੇ ਨਾ ਖਾਲਸਤਾਨ ਦੇ ਨਾਰੇ ਲਾਉਣੇ ਹਾਂ 2016 ਤੋਂ ਅਹੀਂ ਆਉਣ ਨੇ ਛੁੱਟੀ ਸਾਰੇ ਕਿੰਨੇ ਕਿ ਨਾਰੇ ਸੁਣ ਲਏ ਸਾਡੇ ਵੀ ਹੈ ਜਿੰਨੀ ਪੰਜਾਬ ਦੀ ਪੁਲਿਸ ਹੈ ਸਪਾਈ ਤੋਂ ਲੈ ਕੇ ਉਪਰ ਤੱਕ ਅਫਸਰ ਸਾਰੇ ਕਹਿੰਦੇ ਬਾਬਾ ਜੀ ਬੜੀ ਵਧੀਆ ਛੁੱਟੀ ਕੱਟ ਕੇ ਜਾਂਦੇ ਸਾਰਿਆਂ ਗੁੱਡ ਕੈਰੈਕਟਰ ਜੇਲ੍ਹ ਦਾ ਵੀ ਲਿਖ ਕੇ ਭੇਜਿਆ ਜੇਲ੍ਹ ਵਾਲੇ ਅੱਗੇ ਜਦੋਂ ਲਿਖਦੇ ਨੇ ਵੀ ਦੀ ਸਜ਼ਾ ਕਿੰਨੀ ਬਚੀ ਆ ਲਿਖਦੇ ਆ ਤੋ ਲਿਖਦੇ ਅੱਗੇ ਨਿਲ ਵੀ ਸਜ਼ਾ ਕੱਟ ਲਈ ਨੇ ਹੱਦੋਂ ਵੱਧ ਜ਼ਿਆਦਾ ਕੱਟ ਲਈ ਹੁਣ ਮੇਨ ਗੱਲਾਂ ਤੇ ਆਉਣ ਲੱਗਾ ਜਰਾ ਕੰਨ ਕੱਸ ਲਿਓ ਸਾਧ ਸੰਗ ਜੀ ਕਰਨ ਕੱਸ ਲਿਓ ਇਹ ਜਿਹੜਾ ਇੱਕ ਤਾਣਾ ਬਾਣਾ ਜਿਹਾ ਬੁਣਿਆ ਨਾ ਇਹ ਤਾਣਾ ਬਾਣਾ ਇਹ ਕਾਕੇ ਚਾਹੁੰਦੇ ਜੋ ਮਾਹੌਲ ਸਿਆਸੀ ਤੇ 1987 ਜੀ ਜੋ ਇਹਨਾਂ ਬਣਾਇਆ ਸੀ ਕੋਈ ਤੇ ਸਿੰਘ ਸੀਗੇ ਸਹੀ ਤੇ ਕੁਝ ਨਾ ਆਪਣੇ ਬੰਦੇ ਅੰਦਰ ਵਾਰ ਕੇ ਉਹਨਾਂ ਤੋਂ 5-5 ਲੱਖ ਦੀਆਂ ਚਿੱਠੀਆਂ ਪੁਵਾਈਆਂ ਜੇ ਕੋਈ ਵਿਚਾਰਾ ਖਾਕੀ ਪੱਗ ਵਾਲਾ ਜਾਤੂ ਬੰਨੀ ਲੈ ਕੇ ਆਜੇ ਰਾਂਗ ਖਾਕੀ ਬੰਨ ਲੈਂਦਾ ਕੋਈ ਉਹਨੂੰ ਚਾਹ ਹੁੰਦਾ ਵੀ ਅੰਦਰ ਖਾੜਕੂ ਆ ਉਹਨੇ ਵੇਖਣਾ ਝਾਤੀ ਮਾਰਨੀ ਕਮਰੇ ਨੂੰ ਤੇ ਉਹਨੂੰ ਲੈ ਜਾਣਾ ਖਿੱਚ ਕੇ ਤੂੰ ਸੀਆਈਡੀ ਦਾ ਵਿਚਾਰਾ ਮਾਤੜ ਸੀਆਈਡੀ ਦਾ ਹੋਊਗਾ ਤੇ ਦੱਸੂਗਾ ਨਾ ਕੁੱਟ-ਕੁੱਟ ਕੇ ਮਾਰ ਦੇਣਾ ਉੱਥੇ ਪੁਰਾਣੇ ਲੰਗਰ ਦੀ ਮਿੱਟੀ ਪਈ ਹੀ ਉਹ ਢੇਰ ਦੇ ਵਿੱਚ ਲਾਸ਼ ਦੱਬ ਦੇਣੀ ਬਾਅਦ ਚ ਉਹ ਲਾਸ਼ਾਂ ਜਦੋਂ ਸ਼੍ਰੋਮਣੀ ਗੁਰਦੁਆਰਾ ਪੰਨ ਕਮੇਟੀ ਦਾ ਇੰਤਜ਼ਾਮ ਸ਼੍ਰੋਮਣੀ ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋ ਆਇਆ ਹੈ ਸ੍ਰੋਮਣੀ ਗੁਰਦਵਾਰਾ ਪੰਗਤ ਕਮੇਟੀ ਇਹਨਾਂ ਕੋ ਆਈ ਸ੍ਰੋਮਣੀ ਕਾਲੀ ਦਲ ਕੋ ਇਹਨਾਂ ਸਾਰੇ ਕਮਰੇ ਫਿਰ ਜਿਹੜੇ ਉਹਨਾਂ ਤਾਲਾ ਮਾਰਿਆ ਉਹ ਵਿੱਚੋਂ ਗੱਲ ਰਹਿ ਗਈ ਇਹ ਭਾਈ ਜਸਬੀਰ ਸਿੰਘ ਰੋਡੇ ਅੱਜ ਗੱਲਾਂ ਕਰਦੀ ਅੱਜ ਕਾਲਤਖਬ ਸਾਹਿਬ ਦੇ ਜਹੇਦਾਰ ਨੂੰ ਜਾ ਕੇ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਵੱਡੇ ਆ ਆ ਸਜ਼ਾ ਨਾ ਦਿਓ ਆ ਸਜ਼ਾ ਦਿਓ ਗੱਲ ਕਰਦੇ ਆ ਮੈਂ ਕਾਲਤਖਬ ਸਾਹਿਬ ਦੇ ਜਹੇਦਾਰਾਂ ਨੂੰ ਇੱਥੋਂ ਸਟੇਜ ਤੋਂ ਅਪੀਲ ਕਰਦਾ ਹਾਂ ਕਿ ਹੋ ਸਕਦਾ ਛੁੱਟੀ 'ਚ ਮੇਰਾ ਟਾਈਮ ਨਾ ਲੱਗੇ ਤੁਹਾਨੂੰ ਮਿਲਦਾ ਇਹ ਬੰਦਾ ਜਦੋਂ ਤੁਹਾਡੇ ਕੋਲ ਆਇਆ ਇਹਨੂੰ ਫੇਰ ਸੱਦੋ ਇਹਨੂੰ ਕਹੋ ਪਹਿਲਾਂ ਤੇ ਤੂੰ ਹਾਜ਼ਰ ਹੋ ਤੂੰ ਮਰਦਾ ਗਮੜੇ ਸੰਤ ਜਨਨਾਸ ਸਿੰਘ ਖਾਲਸਾ ਭਿੰਡਰਾ ਵਾਲੇ ਨੂੰ ਤੂੰ ਸੀਧ ਕਰਾਰ ਨਹੀਂ ਦਿੱਤਾ ਔਰ ਤੂੰ ਉਹਦੋਂ ਇਹਨੇ ਕੀ ਕੀਤਾ 1988 ਚ ਜਥੇਦਾਰ ਸੀਗਾ ਸਰਬੱਤ ਖਾਲਸਾ ਵਾਲੇ ਚੁਣਿਆ ਹੋਇਆ ਹੈ ਇਹਦੇ ਅੰਦਰ ਪੁਲਸ ਵਾਲੀ ਪੁਲਸ ਵਾਲੀ ਤੇ ਜਿਹੜੇ ਇਹਦੇ ਆਪਣੇ ਬੰਦੇ ਹੀ ਉਹਨਾਂ ਨੂੰ ਹੱਥ ਖੜੇ ਕਰਾਏ ਉਹਨਾਂ ਕੀ ਕੀ ਪਰਤੂਤਾ ਕੀਤੀਆਂ ਉਹਨਾਂ ਬੰਦਿਆਂ ਨੇ ਕਦੇ ਗੁਰਦੀਪ ਸਿੰਘ ਦੇ ਸਾਹਮਣੇ ਮੇਜ਼ ਤੇ ਬਹਿ ਕੇ ਗੱਲ ਤੇ ਕਰਨ ਉਹਨਾਂ ਸਾਥ ਸੰਗੀ ਜਿਹੜੇ ਬਾਟਿਆਂ ਚ ਉੱਥੇ ਪ੍ਰਸਾਦ ਵੰਡਿਆ ਜਾਂਦਾ ਉਹਨਾਂ ਬੱਚਾ ਬਾਟਿਆਂ ਦੇ ਵਿੱਚ ਮਲਮੂਤਰ ਕੀਤਾ ਔਰ ਜਿੱਥੋਂ ਆਪਾਂ ਹਰ ਕੀ ਪੌੜੀ ਤੋਂ ਚੂੜੀ ਲੈਨੇ ਆ ਅੰਮ੍ਰਿਤ ਹਰ ਕੀ ਪੌੜੀ ਤੋਂ ਉੱਥੇ ਉਹਨਾਂ ਕੰਜਰਾਂ ਨੇ ਗੰਦੇ ਹੱਥ ਤੋਂ ਤੇ ਇਹ ਜਾਣ ਬੁੱਝ ਕੇ ਸਾਰੀ ਸਾਜ ਸੜੀ ਗਈ ਇਹ ਹੋਰ ਅਜੀ ਗਈ ਵੀ ਇਹ ਸਭ ਕਰਕੇ ਅਹੀਂ ਜਿਹੜੀਆਂ ਤਾਕਤਾਂ ਮਗਰ ਸਾਡੇ ਹੱਥ ਰੱਖਦੀਆਂ ਉਹਨਾਂ ਆਪਣੇ ਆਕਾਂ ਨੂੰ ਖੁਸ਼ ਕਰਨ ਵਾਸਤੇ ਇਹ ਗੱਲ ਸਿੱਧ ਕਰਦੀਏ ਵੀ ਜਦੋਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਅੰਦਰ ਰਹਿੰਦੇ ਸੀ ਉਦੋਂ ਵੀ ਗਲਤ ਕੰਮ ਹੁੰਦੇ ਅੱਜ ਫੇਰ ਇਹਨਾਂ ਦੀ ਉਹ ਸੋਚ ਹੈ ਅੱਜ ਫੇਰ ਇਹ ਚਾਹੁੰਦੇ ਹੈ ਉਦੋਂ ਸਾਥ ਸੰਗਤੀ ਸੱਚ ਕਰਕੇ ਜਾਣਿਓ ਪ੍ਰਮਾਤਮਾ ਨੇ ਜਾਨ ਇੱਕ ਵਾਰ ਲੈਣੀ ਹੈ ਤੇ ਪ੍ਰਮਾਤਮਾ ਨੂੰ ਜਾਨ ਦੇਣੀ ਹੈ ਉਦੋਂ ਸਿਰਫ ਇਹ ਮੋਹਲੇ ਨਾਲ ਲੋਕਾਂ ਬਣਾਏ 300 ਤੋਂ ਵੱਧ ਸੰਤ ਨਹੀਂ ਸੀ ਜਾਂਦੀ ਦਰਬਾਰ ਸਾਹਿਬ। ਉੱਤੇ 200 150 ਤੋਂ ਵੱਧ ਬਾਬਾ ਦੀਪ ਸਿੰਘ ਦੇ ਸੀਗੰਨ ਸਾਹਿਬ ਗੁਰਦਾਸ ਸਿੰਘ ਸਾਹਿਬ ਨਹੀਂ ਸੀ ਜਾਂਦੀ। ਅੱਜ ਤੁਸੀਂ ਜਾ ਕੇ ਵੇਖੋ ਜਿੱਥੇ ਬਾਬਾ ਬੁੱਢਾ ਸਾਹਿਬ ਦਾ ਬੇਰੀ ਸਾਹਿਬ ਹੈ। ਦਰਸ਼ਨ ਕਰਨ ਜਾਇਦਾ ਉੱਥੋਂ ਤੱਕ ਲੈਣਾ ਲੱਗੀਆਂ ਹੁੰਦੀਆਂ। ਉਹ ਬਾਬੇ ਸੀਦਾਂ ਦੇ ਬਾਬਾ ਦੀਪ ਸਿੰਘ ਦੇ ਐਤਵਾਰ ਜਦੋਂ ਚਪਹਿਰਾ ਹੁੰਦਾ ਨਹਿਰ ਤੱਕ ਸੰਗਤ ਨੂੰ ਬਹਿਣ ਨੂੰ ਜਗ੍ਹਾ ਨਹੀਂ ਮਿਲਦੀ ਨਹਿਰ ਤੱਕ ਇੱਕ ਇਹਦੀ ਦੇਣਾ ਜੇ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਸ਼੍ਰੋਮਣੀ ਕਾਲੀ ਦਲ ਦੇ ਹੱਥ ਆਈ ਪ੍ਰਧਾਨ ਸਾਹਿਬ ਜੀ ਸਮੂਹ ਸਾਧ ਸੰਗਤ ਜੀ ਸਮੂਹ ਸੀਨੀਅਰ ਲੀਡਰੋ ਤਿਆਰ ਹੋ ਕੇ ਇਹ ਗੱਲਾਂ ਘਭਰਾਉਣ ਦੀ ਲੋੜ ਨਹੀਂ ਉਹ ਜਿਹੜੇ ਯਾਰਾ ਚੁਣੇ 1999 ਚ ਅੱਜ ਕਿੱਥੇ ਆ ਹੈਗਾ ਕੋਈ YouTube ਦੇ ਭਗਤ ਰਹਿ ਗਏ ਆ ਉੱਤੇ ਮਾੜਾ ਮੋਟਾ ਬੋਲ ਕੇ ਪੈਸੇ ਇਕੱਠੇ ਕਰਦੇ ਸੱਚ ਸਾਚੀ ਰਹਿਣਾ ਇੱਥੇ ਬੜੇ ਕਾਲੀ ਦਲ ਬੜੇ ਸਨ ਜੋਤ ਕਾਲੀ ਦਲ ਬਣੇ ਕੋਈ ਪੰਥ ਕਾਲੀ ਦਲ ਬਣਿਆ ਅੱਜ ਦੀ ਸਾਰੀ ਖੇਡ ਵੇਖੋ ਤੁਸੀਂ ਬੈਠੇ ਹੋ ਮੈਂ ਮੰਦੀ ਸਿੰਘ ਆ 2017 ਚ ਜਿਹੜੇ ਅੱਜ ਇਕੱਠ ਕਰਨ ਦੇ ਆ ਵੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਇਕੱਠ ਆ ਤੇ ਆਪਣੇ ਪਰਿਵਾਰ ਦਾ ਨਾਮ ਹੈ ਵਿੱਚ ਲੈਣ ਦੇ ਆ ਮੇਰੀ ਮਾਤਾ ਹਰ ਵਾਰੀ ਮੈਂਬਰ ਬਣਦੀ ਸੀ ਪੰਚਾਇਤ ਮੈਂਬਰ ਉਹ ਕੇ ਕਰਕੇ ਵੀ ਚਲੋ ਪੁੱਤ ਦੇ ਕਾਗਿਉਣੇ ਆ ਤੇ ਕੰਮ ਸੀ ਕੰਮ ਹੋਰ ਕੋਈ ਮੈਂਬਰ ਨਾ ਮੰਨਿਆ ਤੇ ਆਪਣੇ ਹਸਾਇਨ ਤੇ ਕਰਦਾਂਗੇ ਨਾ ਇਹਨਾਂ ਲੋਕਾਂ ਨੇ ਮੇਰੀ ਮਾਤਾ ਦੇ ਕਾਗਜ਼ ਰੱਦ ਕਰਾਏ ਤੇ ਇਹਨਾਂ ਨੂੰ ਸਰਪੰਚ ਵੀ ਮੇਰੇ ਪਿਤਾ ਜੀ ਨੇ ਬਣਾਇਆ ਕੇ ਕਰਕੇ ਕਿ ਉਹ ਸ਼ਰੋਮਣੀ ਕਾਲੀ ਦਲ ਦੇ ਵਿੱਚ ਸੀ ਇਹ ਕਰਕੇ ਉਹ ਮੈਂ ਕਹਿੰਦਾ ਨਾ ਲਾਓ ਸਾਡੀਆਂ ਝੂਠੀਆਂ ਫੋਟਾਂ ਆਪਣੇ ਆਪ ਚੱਲੋ ਸਾਡੇ ਬੰਦੀ ਸਿੰਘਾਂ ਦੇ ਮੋਢਾਂ ਤੇ ਰੱਖ ਕੇ ਨਾਚ ਲਾਓ ਸ੍ਰੋਮਣੀ ਕਾਲੀ ਦਲ ਨੇ ਸ੍ਰੋਮਣੀ ਗੁਰਦੁਆਰਾ ਪੰਨਕ ਕਮੇਟੀ ਨੇ ਬੰਦੀ ਸਿੰਘਾਂ ਦੀ ਹੱਦ ਤੋਂ ਵੱਧ ਮਤ ਕੀਤੀ ਹੈ ਮੈਂ ਗਣਕੇ ਨੇ ਦੱਸਣਾ ਚਾਹੁੰਦਾ ਅੱਜ ਵੀ ਨਾਲ ਨੇ ਸਾਨੂੰ ਕੰਡਾ ਵੀ ਚੁੱਭਦਾ ਹੈ ਤੇ ਸ੍ਰੋਮਣੀ ਗੁਰਦੁਆਰਾ ਪੰਨਕ ਕਮੇਟੀ ਦੇ ਪ੍ਰਧਾਨ ਸਰਦਾਰ ਹਜਿੰਦਰ ਸਿੰਘ ਜੀ ਧਾਮੀ ਸ੍ਰੋਮਣੀ ਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਸਰਦਾਰ ਮਜੀਠੀਆ ਸਾਹਿਬ ਜਿਹੜੇ ਵੀ ਨੇੜੇ ਨੇੜੇ ਉਹ ਜਿਨ੍ਹਾਂ ਨੇ ਫੋਨ ਚੱਲ ਜਾਂਦਾ ਹੈ ਉਹ ਸਾਡਾ ਦਰਦ ਸਮਝ ਕੇ ਉਸੇ ਵੇਲੇ ਤਾਰਾਂ ਖੜਕਾ ਦਿੰਦੇ ਨੇ ਕਿਹੜਾ ਡਾਕਟਰ ਚਾਹੀਦਾ ਗੱਡੀ ਚਾਹੀਦੀ ਆ ਦੂਜਾ ਜਿੰਨਾ ਸਾਡੇ ਨਾਂ ਦੇ ਪੈਸੇ ਇਕੱਠੇ ਕੀਤੇ ਆ ਕੋਈ ਨਹੀਂ ਬੋੜਦਾ ਕਿਉਂ ਉਹਨਾਂ ਦੀ ਕਮਾਈ ਮਰ ਗਈ ਪਹਿਲਾਂ ਗਦੀਪ ਸਿੰਘ ਖਾੜੇ ਤੋਂ ਵੀਡੀਓ ਬਣਾ ਕੇ ਲੈ ਜਾਂਦੇ ਸੀ ਗਦੀਪ ਸਿੰਘ ਖਾੜਾ ਕਹਿੰਦਾ ਸੀ ਇਹ ਬੰਦੀ ਸਿੰਘਾਂ ਨੇ ਮਜਬੂਰ ਕਰਦੇ ਇਹਨਾਂ ਨੇ ਮਜਬੂਰ ਕਰੋ ਉਹਨਾਂ ਨੂੰ ਪੈਸੇ ਇਕੱਠੇ ਹੋ ਜਾਂਦੇ ਹੁਣ ਆਪਾਂ ਬੋਲਦੇ ਨਹੀਂ ਸ਼੍ਰੋਮਣੀ ਗੁਰਦੁਆਰਾ ਬੰਦਕ ਕਮੇਟੀ ਸ਼੍ਰੋਮਣੀ ਅਕਾਲੀ ਦਲ ਨੇ ਕਦੀ ਸਾਨੂੰ ਇਹ ਨਹੀਂ ਕਿਹਾ ਵੀਡੀਓ ਬਣਾ ਕੇ ਕਹਿ ਦਿਓ ਵੀ ਇਹਨਾਂ ਦੀ ਮਜਬੂਰ ਕਰੋ ਮੈਂ ਜੋ ਕੁਝ ਬੋਲਿਆ ਆਪਣੇ ਆਪ ਬੋਲਿਆ ਸੱਚ ਬੋਲਿਆ ਸੋ ਇਹ ਜਿਹੜਾ ਤੁਹਾਨੂੰ ਕਹਾਣੀ ਸਾਰੀ ਸੱਚੀ ਦੱਸੀ ਹੈ ਇਹ ਸੱਚ ਦੀ ਆਵਾਜ਼ ਆ ਮੈਂ ਕਹਿੰਦਾ ਉਹਨਾਂ ਲੋਕਾਂ ਨੂੰ ਹੀ ਆ ਪ੍ਰੈਸ ਦੇ ਜਿਹੜੇ ਵਿਖਾਣਾ ਚਾਹੁੰਨਾ ਤੇ ਵੀ ਸਾਡੀਆਂ ਫੋਟੋ ਨਾ ਲਾਓ ਭਾਈ ਨਾਟਕ ਕਿਉਂ ਕਰਦੇ 34 34 ਸਾਲ ਹੋ ਗਏ ਐ ਇੱਥੇ ਸ਼੍ਰੋਮਣੀ ਗੁਰਦਵਾਰਾ ਪ੍ਰੰਤਿ ਕਮੇਟੀ ਦੇ ਪ੍ਰਧਾਨ ਸਾਹਿਬ ਬੈਠੇ ਆ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਸਾਹਿਬ ਵੀ ਬੈਠੇ ਆ ਹੋਰ ਵੀ ਤੁਸੀਂ ਸਾਰ ਸੰਗਤ ਬੈਠੀ ਹੋ ਕੋਈ ਕਹਦੇ ਕਿਸ ਨੂੰ ਕਦੀ ਕੋਈ ਚਿੱਠੀ ਲਿਖੀ ਹੋਵੇ ਕੋਈ ਅਫਸਰ ਕਾ ਦੇ ਕੇ ਅਫਸਰ ਨੂੰ ਪੰਜਾਬ ਦੇ ਚਿੱਠੀ ਲਿਖੇ ਹੋਏ ਮਰ ਗਏ ਸਾਡੇ ਦੇ ਨਜਾਇਜ਼ ਕੇ ਪਿਆ ਗਿਆ ਸਾਨੂੰ ਬਾਹਰ ਕੱਢੋ ਓਏ ਡੇਢ ਸਾਲ ਲੀ ਹੋਇਆ ਤੇ ਲਲੜੀਆਂ ਕੱਢਣ ਲੱਗੇ ਕਹਿੰਦੇ ਸੀ ਖਾਲਤਾਨ ਤੋਂ ਬਿਨਾ ਤੁਸੀਂ ਸੁਣਿਆ ਐ ਐਸ ਪੀ ਜਾਂ ਪੰਜਾਬ ਦਾ ਮਸਲਾ ਹੱਲ ਨਹੀਂ ਹੋਣਾ ਆਜ਼ਾਦੀ ਲੈਣੀ ਪੈਣੀ ਆ ਸਿਰ ਦੇਣੇ ਪੈਣੇ ਆ ਤੇ ਸਿਰ ਕਿੱਥੇ ਦਿੱਤਾ ਚਾਰ ਲੱਤਾਂ ਵਾਲੀ ਕੁਰਸੀ 'ਚ ਜਾ ਕੇ ਭਾਈ ਇਹ ਹੀ ਜੇ ਚਾਹੁੰਦੇ ਤੇ ਅਸੀਂ 99 'ਚ 11 ਦੁਜੇ ਬਣਾਏ 1990 ਵਿੱਚ ਤੇ ਕੀ ਗੱਲ ਹੈ ਨਹੀਂ ਉਦੋਂ MP ਬਣ ਸਕਦੇ MLA ਬਣ ਸਕਦੇ ਅਸੀਂ ਅੱਜ ਵੀ ਕਹਿੰਦੇ ਆ ਕੋਈ ਵੀ ਦਲ ਕੋਈ ਵੀ ਰਾਜਨੀਤੀ ਪਾਰਟੀ ਕੋਈ ਵੀ ਸਰਕਾਰ ਕਿਸੇ ਨੂੰ ਸਾਡੇ ਤੋਂ ਕੋਈ ਬੰਦੀ ਸਿੰਘਾਂ ਦਾ ਖਤਰਾ ਨਾ ਸਮਝਣਾ ਅਸੀਂ ਨਾ ਤੇ ਸਾਡਾ ਕੋਈ MP ਬਣਨ ਵਾਲਾ ਤੇ ਨਾ ਸਾਡਾ ਇਹ ਸੰਘਰਸ਼ ਅਸੀਂ ਨਾ MLA ਬਣਨ ਵਾਲਾ ਹਾਂ ਅਸੀਂ ਪੰਜਾਬ ਦੇ ਭਲੇ ਵਾਸਤੇ ਜਿਨ੍ਹਾਂ ਨੇ 10 ਸਾਲ ਰਾਜ ਕਰਕੇ ਸ਼੍ਰੋਮਣੀ ਕਾਲੀ ਦਲ ਜਿਹਦੇ ਸਰਪ੍ਰਸਤ ਰਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹਦੇ ਪ੍ਰਧਾਨ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਨੇ ਬੰਦੀ ਸਿੰਘਾਂ ਨੂੰ ਪੰਜਾਬ ਚੋਂ ਲਿਆਂਦਾ ਇਧਰ ਬਾਹਰੀਆਂ ਸਟੇਟਾਂ ਚੋਂ ਪੰਜਾਬ ਚ ਲਿਆਂਦਾ ਜੇਲਾਂ ਚ ਫਿਰ ਛੁੱਟੀਆਂ ਸ਼ੁਰੂ ਕੀਤੀਆਂ ਫਿਰ ਸਾਡੇ ਦੁੱਖ ਸੁੱਖ ਦੇ ਹਾਮੀ ਹੋਏ ਉਹ ਜਿਨ੍ਹਾਂ ਪੰਜਾਬ ਦੇ ਵਿੱਚ ਅਮਨ ਮਾਰੰਦਾ ਅੱਜ ਤੁਹਾਡੇ ਵਿੱਚ ਕਾਫੀ ਸਰਪੰਚ ਸਾਹਿਬਾਨ ਵੀ ਕੋਈ ਸਾਬਕਾ ਕੋਈ ਮੌਜੂਦਾ ਬੈਠੇ ਹੋਣਗੇ ਇਹ ਲੋਕ ਉਹ ਮਾਹੌਲ ਲਿਆਉਣਾ ਚਾਹੁੰਦੇ ਆ ਅੱਜ ਦੇ ਨੌਜਵਾਨਾਂ ਨੂੰ ਨਹੀਂ ਪਤਾ ਵਿਚਾਰਿਆ ਨੂੰ ਉਹਨਾਂ ਨੂੰ 扑ਕਾ ਕੇ ਕੀ ਮਾਹੌਲ ਲਿਆਉਣਾ ਚਾਹੁੰਦੇ ਆ ਤੇ ਤੁਸੀਂ ਥਾਣੇ ਜਾਓ ਸਰਪੰਚ ਥਾਣੇ ਜਾਵੇ ਤੇ ਐਸੋ ਸਾਬ ਤੁਹਾਨੂੰ ਬਿਨਾ ਕੁਝ ਪੁੱਛਿਆ ਢਾਲੇ ਤੁਹਾਡੇ ਕੇਸਾਂ ਤੋਂ ਫੜ ਕੇ ਤੁਹਾਨੂੰ ਉੱਥੇ ਘਸੀਟੇ ਥਾਣੇ 'ਚ ਇਹ ਮਾਹੌਲ ਚਾਹੁੰਦੇ ਆ ਤੁਸੀਂ ਚਾਹੁੰਦੇ ਇਹ ਮਾਹੌਲ ਬਣੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ ਦੇ ਮੁੱਖ ਮੰਤਰੀ ਬਣੇ ਸਰਦਾਰ ਸੁਬੀਰ ਸਿੰਘ ਬਾਦਲ ਉਪ ਮੁੱਖ ਮੰਤਰੀ ਬਣੇ ਸਭ ਤੋਂ ਪਹਿਲਾਂ ਪੰਚਾਇਤਾ ਨੂੰ ਪੰਚਾਇਤ ਮੈਂਬਰਾਂ ਨੂੰ ਪਿੰਡ ਦੇ ਪਤਵਤਿਆਂ ਨੂੰ ਮਾਨ ਸਤਕਾਰ ਦਵਾਇਆ 10 ਸਾਲ ਰਾਜ ਕੀਤਾ ਦਸੂਮਣੀ ਕਾਲੀ ਦਲ ਨੇ ਮੈਂ ਇੱਕ ਮੈਂਬਰ ਨੂੰ ਨਾਲ ਲੈ ਕੇ ਗਿਆ ਬੰਦੇ ਦੇ ਘਰ ਪਛਾਣਦਾ ਨਹੀਂ ਸੀ ਉਹ ਵੀ ਇਹ ਬੰਦੀ ਸਿੰਘ ਹੈ ਉਹ ਮੈਂਬਰ ਨੂੰ ਉਹਨਾਂ ਪਹਿਲਾਂ ਐਸਚਓ ਸਾਹਿਬ ਨੇ ਆਪ ਕੁਰਸੀ ਅੱਗੇ ਕੀਤੀ ਕਹਿੰਦੇ ਵੀ ਮੈਂਬਰ ਸਾਹਿਬ ਆਣ ਬੈਠੋ ਉਸੇ ਵੇਲੇ ਆਵਾਜ਼ ਦਿੱਤੀ ਕਹਿੰਦੇ ਪਾਣੀ ਲੈ ਕੇ ਆਓ ਮੈਂਬਰ ਸਾਹਿਬ ਮੈਂਬਰ ਸਾਹਿਬបាន ਨੇ ਕਿਹਾ ਕਿ ਇਹ ਗਰਦੀਪ ਸਿੰਘ ਖੇੜਾ ਬੰਦੀ ਸਿੰਘ ਆ ਕੁੱਟ ਕੇ ਗਾਲ ਵਕੜੀ ਪਾਲੀ ਹੱਥ ਮਿਲਾਇਆ ਲਾਗੇ ਕੁਰਸੀ ਤੇ ਕਹਿੰਦੇ ਬੈਠੋ ਜੀ ਬੈਠੋ ਸੌਰੀ ਮੈਨੂੰ ਪਤਾ ਨਹੀਂ ਲੱਗਾ ਪਹਿਲੇ ਤੁਸੀਂ ਇਹ ਮਾਹੌਲ ਚਾਹੁੰਦੇ ਹੋ ਕਿ ਤੁਸੀਂ ਇਹ ਮਾਹੌਲ ਚਾਹੁੰਦੇ ਹੋ ਕਿ ਇਹ ਮੁੰਡਾ ਫੜਿਆ ਜਾਵੇ ਉਹਦੀ ਮਾਂ ਜਾਵੇ ਤੇ ਥਾਣੇ ਪੁਲਿਸ ਵਾਲਿਆਂ ਨੂੰ ਧੱਕੇ ਮਾਰ ਕੇ ਕਹਣ ਵੀ ਅਹੀਂ ਤੇ ਕੋਈ ਮੁੰਡਾ ਫੜਿਆ ਨਹੀਂ ਹਾਂ ਵਿਆਂ ਪਤੀਆਂ ਦਿਨਾਂ ਬਾਅਦ ਖਬਰ ਆਵੇ ਵੀ ਉਹ ਤੇ ਝੂਠੇ ਮਗਾਵਲੇ 'ਚ ਮਾਰਿਆ ਗਿਆ ਵਾਹਿਬੀਓ ਆਪਣੇ ਹੰਡਾਇਆ ਸਰੀਰਾਂ ਤੇ 90 ਚ ਮੈਂ ਫੜ ਗਿਆ 1990 ਚ ਮੇਰਾ ਭਰਾ ਘਰੋਂ ਚੁੱਕਿਆ ਗੋਦਵਾਲ ਸਾਹ ਵਾਲੀ CRP ਨੇ ਅਜੇ ਤੱਕ ਨਹੀਂ ਪਤਾ ਲੱਗਾ ਭੱਜਿਆ ਕਰਾ ਦਿੱਤਾ ਜੇ ਪਤਾ ਕਰਨੀ ਪਤਾ ਲੱਗਾ ਨਾ ਉਹਦੀ লাশ ਮਿਲੀ ਨਾ ਹੀ ਭੋਗੀ ਪਾ ਸਕਦੇ ਆ ਇਹ ਮਾਹੌਲ ਚਾਹੁੰਦੇ ਹੋ ਕਿ ਜਿਹੜਾ 10 ਸਾਲ ਦੇ ਵਿੱਚ ਮਾਹੌਲ ਰਿਆ ਸ਼੍ਰੋਮਣੀ ਕਾਲੀ ਦਲ ਨੇ ਜਿਹੜਾ ਕਾਇਮ ਕੀਤਾ ਹੈ ਉਹ ਮਾਹੌਲ ਚਾਹੁੰਦੇ ਹੋ ਮੈਂ ਜਿਆਦਾ ਹੁਣ ਨਾ ਬੋਲਾਂ ਸਭ ਕੋ ਦਾ ਸੁਣ ਹੀ ਲਿਆ ਮੈਂ ਜੋ ਬੋਲਿਆ ਸੱਚ ਬੋਲਿਆ ਕਮੈਂਟ ਬਹੁਤ ਹੋਣੇ ਆ ਉਹ ਮੇਰੇ ਵੀ ਬਹੁਤ ਸੱਜਣ ਬਹੁਤ ਪੇਮੀ ਸਾਥ ਸੰਗਤ ਹੈਗੀ ਉਹ ਜਵਾਬ ਆਪੇ ਹੀ ਦੇ ਦਿੰਦੇ ਉਹਨਾਂ ਨੂੰ ਪਰ ਫੇਰ ਵੀ ਤੁਸੀਂ ਵਿਚਾਰ ਕਰਿਓ ਹੁਣ ਮੈਂ ਜਕਾਰਾ ਛੱਡਣਾ ਵੀ ਤੁਸੀਂ ਜਿਹੜਾ 10 ਸਾਲ ਮਾਹੌਲ ਰਿਹਾ ਹੈ ਉਹ ਮਾਹੌਲ ਚਾਹੁੰਦੇ ਹੋ ਕਿ ਜਿਹੜੀਆਂ ਹੁਣ ਤਾਕਤਾਂ ਇਹ ਮਾਹੌਲ ਬਣਾਉਣਾ ਚਾਹੁੰਦੀਆਂ ਇਹ ਮਾਹੌਲ ਚਾਹੁੰਦੇ ਹੋ ਛੋਟੀ ਜੀ ਗੱਲ ਰਹਿ ਗਈ ਹੈ ਪ੍ਰਧਾਨ ਸਾਹਿਬ ਜੀ ਪਹਿਲਾਂ ਤੁਹਾਨੂੰ ਕਦੇ ਫਿਕਰ ਕੀਤਾ ਨਹੀਂ ਤੇ ਹੁਣ ਵੀ ਫਿਕਰ ਆਪਾਂ ਨਹੀਂ ਕਰਦਾ ਇੱਕ ਗੱਲ ਯਾਦ ਕਰਿਓ ਜ਼ਰੂਰ ਇਹ ਗੱਲ ਰਹਿ ਗਈ ਸਾਰੇ ਖਾਰਕੂ ਸਿੰਘਾਂ ਜਰਨੈਲਾਂ ਦਾ ਨਾਮ ਲਵਾਂਗਾ ਇਹ 13 ਪ੍ਰਾਲੂ 178 ਤੋਂ ਲੈ ਕੇ ਰੌਲੀ ਪਾਈ ਜਾਂਦੇ ਆ ਸੋ ਹਮਣੀ ਕਾਲੀਦਲ ਬਾਰੇ ਵੀ ਸਰਦਾਰ ਆਕਾਰ ਸਿੰਘ ਬਾਦਲ ਦੇ ਪਰਿਵਾਰ ਬਾਰੇ ਵੀ ਉਹ ਮੈਨੂੰ ਦੱਸੋ ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦਾ ਜਿਨ੍ਹਾਂ ਪੂਨੇ ਜਾ ਕੇ ਜਰਨਲ ਵੈਦਿਆ ਮਾਰਿਆ ਦਿੱਲੀ ਲਾਲ ਤਮਾਕਣ ਮਾਰਿਆ ਦੰਗਿਆਂ ਦਾ ਦੋਸੀ ਭਾਈ ਸੁਖਦੇਵ ਸਿੰਘ ਬੱਬਰ ਭਾਈ ਗੁਰਜਨ ਸਿੰਘ ਬੁੱਧ ਸਿੰਘ ਵਾਲਾ ਭਾਈ ਜਗਰਾਦ ਸਿੰਘ ਉਰਫ ਤੂਫਾਨ ਸਿੰਘ ਤੂਫਾਨ ਅਵਤਾਰ ਸਿੰਘ ਬ੍ਰਹਮਾ ਭਾਈ ਸੁਖਦੇਵ ਸਿੰਘ ਸਖੀਰਾ ਹੋਰ ਵੀ ਜਰਨੈਲ ਜਿੰਨਾਂ ਦੇ ਮੈਂ ਨਾਂ ਸਾਹਤ ਨਾ ਜਾਣਦਾ ਭਾਈ ਨੋ ਸਿੰਘ ਬੱਬਰ ਉਹਨਾਂ ਤੋਂ ਕਦੀ ਗੱਲ ਸੁਣੀ ਸ਼੍ਰੋਮਣੀ ਅਕਾਲੀ ਦਲ ਦੇ ਵਿਰੋਧ ਕੋਈ ਗੱਲ ਸੁਣੀ ਕਦੀ ਉਹਨਾਂ ਆਖਿਆ ਹੀ ਪ੍ਰਕਾਸ਼ ਸਿੰਘ ਬਾਦਲ ਗਲਤਿਆ ਉਹ ਅੱਜ ਤੁਸੀਂ ਕੱਲ ਦੇ ਸੋਕਰੇ ਉੱਠ ਕੇ ਉਹ ਜਿਨ੍ਹਾਂ ਗੁਰੂ ਘਰ ਦੀ ਮਰਜਾਦਾ ਨੂੰ ਕਾਇਮ ਕੀਤਾ ਤਾਂ ਆਹਤ ਉਥੇ ਗੰਦ ਪਾਤਾ ਤੇ ਫੇਰ ਗੰਦ ਪਾਉਣਾ ਚਾਹੁੰਦੇ ਹੋ ਗੋਲਕਾ ਪੂਰੀ ਗੋਲਕ ਖਾਲੀ ਕਰਨੀ ਗੰਨ ਮਖਾ ਕੇ ਆਪੇ ਸਕੱਤਰ ਆਪੇ ਜਨਰਲ ਸਕੱਤਰ ਆਪੇ ਪ੍ਰਧਾਨ ਸਾਹਿਬ ਆਪੇ ਇਨਸਪੈਕਟਰ ਤੋਂ ਜਿਨ੍ਹਾਂ ਪੰਜ ਜਾਣੇ ਅੱਗੇ ਹੁੰਦੇ ਉਹਨਾਂ ਵੰਡ ਲੈਣੀ ਤੇ ਆਹ ਹਾਲਾਤ ਬਣਾਉਣਾ ਚਾਹੁੰਦੇ ਇਹ ਲੋਕ ਇਹ ਹਾਲਾਤ ਨਾ ਬਣ ਦਿਓ ਜੀ ਬਾਪਾ ਨੂੰ ਬਹੁਤ ਮਾਰਾ ਪੈਣਾ ਕਿਉਂਕਿ ਤਾਂ ਹੀ ਮੈਂ ਬੇਨਤੀਆਂ ਕੀਤੀਆਂ ਸੱਚ ਤੁਹਾਨੂੰ ਦੱਸਿਆ ਇਹ ਸੱਚ ਬੋਲਣ ਦਾ ਪਤਾ ਨਹੀਂ ਮੈਨੂੰ ਕੀ ਖਮਾ ਜਾਂ ਭੁਗਤਣਾ ਪੈਣਾ ਫੇਰ ਵੀ ਸਿੰਘ ਤਿਆਰ ਆ ਗੱਲ ਹੀ ਕੋਈ ਨਹੀਂ ਜੇ 25 ਸਾਲ ਸਿੱਤੇ ਮੈਂ ਆਪਨੇ ਆਜੇ 25 ਸਾਲ ਛੁੱਟੀ ਨਹੀਂ ਮਿਲੀ ਤੇ ਗੁਜ਼ਾਰਾ ਕੀਤਾ ਤੇ ਜੇ ਅੱਜ ਵੀ ਕੋਈ ਗੱਲ ਹੋਊ ਜਾਣ ਕੇ ਕੋਈ ਟੋਟ ਭਾਵੇਂ ਕਰਵਾ ਦੇ ਕਿਉਂ ਸਰਕਾਰ ਦੇ ਵਿਰੋਧ ਦੇ ਆਪਾਂ ਕੁਝ ਆਖਿਆ ਹੀ ਨਹੀਂ ਸਰਕਾਰ ਕਿਉਂ ਛੁੱਟੀ ਬੰਦ ਕਰੂ ਇਹ ਗੱਲ ਨਹੀਂ ਕਹਦੀ ਕਿ ਕਿਸੇ ਸਰਕਾਰ ਨੂੰ ਬੰਦੀ ਸਿੰਘਾਂ ਦਾ ਖਤਰਾ ਨਹੀਂ ਖਤਰਾ ਭਾਈ ਜਸਬੀਰ ਸਿੰਘ ਲੋਡੇ ਨੂੰ ਖਤਰਾ ਭਾਈ ਬਲਜੀਤ ਸਿੰਘ ਦਾਦੂਵਾਲ ਨੂੰ ਜਿਹੜੇ ਕੁਝ ਤਾਕਤਾਂ ਦੀ ਬੁੱਕਲ ਚ ਵੜੇ ਆ ਉਹ ਮੈਂ ਟੈਸ ਮਹਾਪਤੀ ਕਰ ਲਗਾ ਟਾਈਮ ਬਹੁਤ ਜ਼ਿਆਦਾ ਲੈ ਲਿਆ ਪ੍ਰਧਾਨ ਸਾਹਿਬ ਜੀ ਜਿਹੜਾ ਮਾਜਰਾ ਸੀ ਨਾ ਮਾਜਰਾ ਉਹ ਬਾਜਰਾ ਬਣ ਗਿਆ ਕਚਾਨ ਕੀ ਇੱਕ ਘੱਟਾ ਘੱਡੀ ਮਾਜਰੇ ਤੋਂ ਬਾਜਰਾ ਹੋ ਗਿਆ ਤੇ ਤੁਹਾਨੂੰ ਪਤਾ ਬਾਜਰਾ ਲੋਕ ਖਾਂਦੇ ਬਹੁਤ ਘਟਿਆ ਪਰ ਉਹ ਕੀਮਤ ਵੀ ਜਿਆਦਾ ਲੋਕ ਕਹਿੰਦੇ ਮੱਕੀ ਖਾ ਗਏ ਯਾਰਾ ਕਰ ਲੈਣੇ ਬਾਜਰਾ ਐਡਾ ਮਹਿੰਗਾ ਕਿਉਂ ਖਰੀਦਣਾ ਤੋ ਆਪਾਂ ਨੂੰ ਵੀ ਖਰੀਦਣ ਦੀ ਲੋੜ ਨਹੀਂ ਕਿਉਂਕਿ ਬਾਜਰੇ ਦਾ ਜਿਹੜਾ ਪ੍ਰੇਮ ਆ ਉਹ ਚੰਦੂਨਾ ਹੋ ਗਿਆ ਇਹ ਗੱਲ ਸਮਝਣ ਵਾਲੇ ਸਮਝਣਗੇ ਬਾਜਰੇ ਦਾ ਪ੍ਰੇਮ ਚੰਦੂ ਮਾਜਰੇ ਨਾਲ ਹੋ ਗਿਆ ਚੰਦੂ ਦਾ ਪ੍ਰੇਮ ਚੰਦੂਨਾ ਹੋ ਗਿਆ ਮਤਲਬ ਪ੍ਰੇਮ ਚੰਦੂਨਾ ਹੋ ਗਿਆ ਮਾਜਰੇ ਤੋਂ ਬਾਜਰਾ ਬਣ ਗਿਆ 1986 ਚ ਅੱਜ ਕਹਿੰਦੇ ਆ ਫਲਾਣੇ ਨੂੰ ਸਜ਼ਾ ਦੇ ਫਲਾਣੇ ਨੇ ਆ ਕੀਤਾ ਤੇ ਉਹਨੇ ਆ ਕੀਤਾ 1986 ਚ ਸਰਜੀਤ ਸਿੰਘ ਬਰਨਾਲੇ ਦੇ ਨਾਲ ਇਹ ਸ੍ਰੋਮਣੀ ਅਕਾਲੀ ਯੂਥ ਵਿੰਗ ਦਾ ਸਰਜੀਤ ਸਿੰਘ ਬਰਨਾਲੇ ਦੇ ਨਾਲ ਪ੍ਰਧਾਨ ਸੀ ਪ੍ਰੇਮ ਸਿੰਘ ਚੰਦੂ ਮਾਜਰਾ ਇਹਨੇ ਆਪ ਪੁਲਿਸ ਲੈ ਕੇ ਗਏ ਅਗਨਦੀ ਗਗਨਦੀਪ ਨਾਲ ਗਿਆ ਉਹਨੂੰ ਲੋਕਾਂ ਅਗਨਦੀ ਪਖਿਆ ਅੱਜ ਗੱਲਾਂ ਕਰਦੇ ਤੇ ਜਦੋਂ ਸਿਆਸੀ ਚ ਜੇ ਆ ਫਿਰ ਬੇਰੋ ਡੀਜੀਪੀ ਪੰਜਾਬ ਪੁਲਿਸ ਉਸ ਟਾਈਮ ਤੇ ਉਹਨਾਂ ਨੇ ਫੜਿਆ ਤੇ ਉਹ ਨਾਇਕ ਮੈਗਜ਼ੀਨ ਦੇ ਵਿੱਚ ਪਤਾ ਕੀ ਕਿਹਾ ਸੀ ਕਹਿੰਦੇ ਮੈਨੂੰ ਬਹੁਤ ਸ਼ਰਮ ਆਈ ਜਦੋਂ ਟੈਰੋਗੇਸਲ ਕੀਤਾ ਤੇ ਸੇਖ ਹੀ ਨਹੀਂ ਸੀ ਸਭ ਕੁਝ ਉਪਰੋਂ ਠੀਕ ਠਾਕ ਹੀ ਬਾਕੀ ਬਾਕੀ ਮੈਂ ਕਹਿਣਾ ਨਹੀਂ ਚਾਹੁੰਦਾ ਸੰਗਦੇਵ ਸਟੇਜ ਤੋਂ ਹੀ ਸਮਝ ਜੂ ਉਹ ਅੱਜ ਤੂੰ ਦੂਜਿਆਂ ਨੂੰ ਕਹਿੰਦਾ ਵੀ ਕਾਲ ਤੱਕ ਤੇ ਪੇਸ਼ ਕਰੋ ਗੁਰਦੀਪ ਸਿੰਘ ਘਾਰੇ ਦੇ ਆ ਕੇ ਸਾਹਮਣੇ ਗੱਲ ਤੇ ਕਰੋ ਤੁਹਾਨੂੰ ਦਸੀਏ ਹਾਰੇ ਹੋਏ ਬੰਦੇ ਤੁਹਾਨੂੰ ਸੰਗਤ ਨੇ ਕਦੀ ਜਿਤਾਇਆ ਨਹੀਂ ਅੱਜ ਦੂਜਿਆਂ ਤੇ ਉਂਗਲਾਂ ਚੁੰਦੇ ਹੋ ਸਰਦਾਰ ਸ਼ੋਮਨੀ ਕਾਲੀਦਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲੇ ਤੁਹਾਨੂੰ ਵੱਡੇ ਵੱਡੇ ਅਹੁਦੇ ਦੇ ਕੇ نوازਿਆ ਹੈ। ਹਾਂ ਉਦੋਂ ਦੇ ਖੀਰਾ ਖਾਈ ਗਏ ਤੇ ਅੱਜ ਤੁਸੀਂ ਭੌਂਕਣ ਲੱਗੇ। ਹਾਂ ਗੱਲ ਕਰੋ ਸਾਡੇ ਨਾਲ ਆ ਗਿਆ ਇਹ ਅਜੇ ਜੀਂਦੇ ਆ। ਮੈਂ ਕਹਿੰਦਾ ਜਿਹੜੇ ਨਵੇਂ ਬੰਦੀ ਸਿੰਘ ਆ ਮੈਂ ਸੁਵਾਸ ਦਵਾਂ ਨਾਲ ਸੰਗਤਾਂ ਨੂੰ ਨਾ ਇਹਨਾਂ ਚੋਂ ਕਦੀ ਕੋਈ ਐਮਪੀ ਬਣੂਗਾ, ਐਮਐਲਏ ਬਣੂਗਾ ਉਹ ਨਾ ਇਹ ਕਦੀ ਕੋਈ ਗਦਾਰ ਬਣੂਗਾ, ਸੱਚ ਬੋਲੂਗਾ। ਸੱਚ ਦੇ ਨਾਲ ਖੜੇ ਹੋਵਾਂਗੇ। ਤੇ ਹੁਣ ਆਖਰੀ ਤੌਰ ਤੇ ਹੀ ਫੇਰ ਕਹਾਂ ਅਸੀਂ ਦਰਬਾਰ ਸਾਹਿਬ ਤੇ ਸ਼੍ਰੋਮਣੀ ਗੁਰਦੁਆਰਾ ਪੰਗ ਕਮੇਟੀ ਦੇ ਸ਼੍ਰੋਮਣੀ ਅਕਾਲੀ ਦਲ ਤੇ ਜਿਹੜਾ ਅੱਜ ਵੀ ਖੜਾ ਹੈ ਸਿਰੂ ਤੋਂ ਹੀ ਖੜਾ ਹੈ ਇਹਨਾਂ ਦੇ ਕੋਈ ਆਂਚ ਨਹੀਂ ਆਉਣ ਦੇਣਗੇ ਜੇ ਉਹਦਾ ਨਹੀਂ ਮੰਨੋਂਗੇ ਤੇ ਪੁੱਤ ਕੰਨ ਮਰੋੜ ਕੇ ਮਨਾਉਣਾ ਆਉਂਦਾ